ਸਰਬੱਤ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੈ, ਕਿਉਂਕਿ ਅੱਜ ਸ਼ਿਰੋਮਣੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਹੈ। ਸਾਧ ਸੰਗਤ ਜੀ, ਦੁਨੀਆ ਤੇ ਪੀਰਾਂ ਪੈਗੰਬਰਾਂ ਨੂੰ, ਔਲੀਆਂ ਨੂੰ ਉਹ ਟਾਈਮ ਦੇ ਵਿੱਚ ਆਉਣਾ ਹੀ ਪੈਂਦਾ ਏ, ਜਦੋਂ ਬੰਦਾ ਬੰਦੇ ਤੋਂ ਨਫ਼ਰਤ ਕਰਦਾ ਏ, ਬੜੇ ਲੋਕਾਂ ਦਾ ਰਾਜ ਹੋਵੇ ਤੇ ਗਰੀਬ ਲੋਕ ਜਿਹੜੇ ਹੈ ਉਹ ਲਤਾੜੇ ਜਾਣ। ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 40 ਸ਼ਬਦ ਨੇ। ਨਾਮਦੇਵ ਕਬੀਰ ਤਿਰਲੋਚਨ ਸਦਨਾ ਸੈਣ ਤਰੈ, ਵੀ ਐਸੀ ਲਾਲ ਤੁਝ ਬਿਨ ਕੌਣ ਕਰੈ। ਸਾਧ ਸੰਗਤ ਜੀਓ, ਉਹ ਸਮਾਂ ਕਿਹੜਾ ਸਮਾਂ ਕਿ ਉਸ ਸਮੇਂ ਦੇ ਵਿੱਚ ਇਨਸਾਨ ਇੱਕ ਹੈ, ਖੂਨ ਇੱਕ ਹੈ, ਪਰ ਸਾਧ ਸੰਗਤ ਜੀਓ, ਆਹ ਜਿਹੜਾ ਨਗਰ ਕੀਰਤਨ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਆਰੰਭ ਹੋਇਆ ਸੀ ਨਾ ਸਾਧ ਸੰਗਤ ਜੀਓ, ਉਸ ਟਾਈਮ ਦੇ ਵਿੱਚ ਸਿਆਣੇ ਬਜ਼ੁਰਗ ਦੱਸਦੇ ਸੀ ਕਿ ਇਸ ਨਗਰ ਦੇ ਵਿੱਚ ਕੂੜਾ ਕਰਕਟ ਸੁੱਟਿਆ ਜਾਂਦਾ ਸੀ ਵੀ ਨਗਰ ਕੀਰਤਨ ਨਹੀਂ ਕੱਢਣਾ ਜਾਂਦਾ। ਪਰ ਸਾਧ ਸੰਗਤ ਜੀਓ, ਕ੍ਰਾਂਤੀਕਾਰੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਉਸ ਸਮੇਂ ਦੇ ਭਗਤ ਕਬੀਰ ਜੀ ਉਸ ਸਮੇਂ ਦੇ ਵਿੱਚ ਪੈਦਾ ਹੋਏ। ਨਾਮਦੇਵ ਉਹ ਭਗਤ ਹੋਇਆ ਹੈ ਜਿਹੜਾ ਸਾਧ ਸੰਗਤ ਜੀ ਇੱਕ ਮੰਦਰ ਦੇ ਵਿੱਚ ਜਾ ਕੇ, ਮਾਫ ਕਰਨਾ, ਅੱਜ ਸਾਡਾ ਸਮਾਜ ਬਦਲ ਗਿਆ ਹੈ। ਉਸ ਸਮੇਂ ਦੇ ਵਿੱਚ ਕਹਿੰਦੇ ਮੰਦਰ ਦੇ ਵਿੱਚ ਜਾ ਕੇ ਇੱਕ ਸਾਈਡ ਤੇ ਬਹਿ ਕੇ ਕੀਰਤਨ ਕੀਤਾ ਹੈ। ਕਲਯੁਗ ਕੀਰਤਨ ਪ੍ਰਧਾਨਾ, ਗੁਰਮੁਖ ਜਪੇ ਲਾਈ ਧਿਆਨਾ ਬਾਗ ਦੇ ਵਿੱਚ ਕੀਰਤਨ ਕਰਦਾ ਹੈ। ਉਹ ਬੜੇ ਹੰਕਾਰੀ ਪੰਡਤ ਉਹ ਕਹਿਣ ਲੱਗੇ, ਬਾਬਾ ਨਾਮਦੇਵ, ਇਹ ਜਿਹੜਾ ਮੰਦਰ ਹੈ ਨਾ, ਇਹ ਉੱਚੀਆਂ ਜਾਤਾਂ ਵਾਲਾ ਮੰਦਰ ਹੈ, ਤੂੰ ਇੱਥੇ ਕੀਰਤਨ ਕੀ ਕਰਦਾ ਹੈ? ਸਾਧ ਸੰਗਤ ਜੀਓ, ਪਰਮਾਤਮਾ ਆਪ ਰੱਖਦਾ ਏ, ਜਿਹੜਾ ਇੱਕ ਮਨ ਚਿੱਤ ਹੋ ਕੇ ਉਸ ਪਰਮਾਤਮਾ ਨੂੰ ਯਾਦ ਕਰਦਾ ਏ। ਕਿਸੇ ਨੇ ਸਾਡੀ ਜਾਤ ਨਹੀਂ ਦੇਖਣੀ, ਸਾਡੇ ਸੋਹਣਾ ਪਹਿਰਾਵਾ ਨਹੀਂ ਦੇਖਣਾ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਬਾਬਾ ਨਾਮਦੇਵ ਜੀ ਕੀਰਤਨ ਕਰਦਾ ਏ ਤੇ ਹੰਕਾਰੀ ਲੋਕਾਂ ਨੇ ਕਿਹਾ, ਬਾਬਾ ਜੀ, ਇੱਥੇ ਕੀਰਤਨ ਨਾ ਕਰੋ। ਨਾਮਦੇਵ ਜੀ ਅੰਤਰ ਧਿਆਨ ਹੋ ਕੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਐ, ਹੇ ਪ੍ਰਮਾਤਮਾ, ਜੇ ਮੈਨੂੰ ਨੀਚ ਜਾਤ ਦੇ ਵਿੱਚ ਤੈਂ ਮੈਨੂੰ ਭੇਜਿਆ ਏ, ਤੇ ਅੱਜ ਠੋਕਰਾਂ ਕਿਉਂ ਖਾਂਦਾ? ਸਾਧ ਸੰਗਤ ਜੀਓ, Itihaas ਦੇ ਵਿੱਚ ਹੈ ਕਿ ਉਹ ਮੰਦਰ ਦਾ ਮੂੰਹ ਜਿਹੜਾ ਨਾ ਬਾਬਾ ਨਾਮਦੇਵ ਵੱਲ ਹੋ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਸਾਧ ਸੰਗਤ ਜੀ, ਇੱਕ ਮੈਂ ਬੇਨਤੀ ਕਰਾਂ, ਦਾਸ ਸਾਡੇ ਨਗਰ ਦੇ ਵਿੱਚ ਨਗਰ ਕੀਰਤਨ ਦੋ ਤਿੰਨ ਨਿਕਲਦੇ ਨੇ ਸਾਧ ਸੰਗਤ ਜੀ। ਮੈਂ ਦਾਸ ਪਿੱਛੇ ਬੈਠਾ ਸੀ, ਕਿਸੇ ਨੇ ਗੁੱਸਾ ਨਹੀਂ ਕਰਨਾ, ਕਿਉਂਕਿ ਹਰ ਪ੍ਰਬੰਧਕ ਜਿਹੜੇ ਬੜੀ ਸੇਵਾ ਕਰਦੇ ਨੇ, ਪਰ ਥੋੜ੍ਹੀ ਜਿਹਾ ਬੀਬੀਆਂ ਸਾਡੀਆਂ ਮੈਂ ਦੇਖਿਆ ਏ, ਇੱਕ ਇੱਕ ਜੇ ਕੇਲਾ ਵੰਡ ਰਹੇ ਨਾ ਸਾਧ ਸੰਗਤ ਜੀਓ, ਤਾਂ 10-10 ਕੇਲੇ ਮੈਂ ਲੈਂਦੀਆਂ ਦੇਖੀਆਂ ਉੱਥੇ ਪਿੱਛੇ। ਬਿਸਕੁਟ, 5 ਰੁਪਏ ਦਾ ਬਿਸਕੁਟ ਹੁੰਦਾ। ਨਹੀਂ, ਨਹੀਂ, ਅਸੀਂ ਇੱਧਰ ਨਹੀਂ ਜਾਣਾ। ਨਗਰ ਕੀਰਤਨ ਦਾ ਮਤਲਬ ਇਹ ਹੁੰਦਾ ਕਿ ਬਾਣੀ ਦੇ ਨਾਲ ਅਸੀਂ ਜੁੜਨਾ, ਤਾਂ ਕਿ ਅਸੀਂ ਭਵ ਸਾਗਰ ਤੋਂ ਪਾਰ ਹੋ ਜਾਵੇ। ਸੋ ਸਾਧ ਸੰਗਤ ਜੀ, ਵਿਚਾਰਾਂ ਤਾਂ ਬੜੀਆਂ ਨੇ, ਕਿਉਂਕਿ ਸਮਾਂ ਘੱਟ ਹੈ। ਔਰ ਪੰਜਾਬ ਦੇ ਸਾਡੇ ਪ੍ਰਸਿੱਧ ਮੇਰੇ ਵੀਰ ਸੁਰਿੰਦਰ ਸਿੰਘ ਜੀ ਹੀਰਾ, ਜੋ ਕਿ ਇੱਕ ਲੋਕਲ ਜਥਾ ਹੈ, ਇਹ ਬੱਚੀਆਂ ਜਿਹੜੀਆਂ ਫਗਵਾੜੇ ਤੋਂ ਇਹਦੇ ਨਾਲ ਇਹ ਸੇਵਾ ਕਰਦੀਆਂ ਨੇ। ਸੋ ਸਾਧ ਸੰਗਤ ਜੀ, ਸਾਨੂੰ ਵੀ ਉਪਰਾਲਾ ਕਰਨਾ ਚਾਹੀਦਾ ਹੈ, ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਚਾਹੀਦਾ ਹੈ। ਮੈਂ ਬੇਨਤੀ ਕਰਾਂ ਜਥੇ ਨੂੰ, ਸਿਰਫ 15 ਕੁ ਮਿੰਟ ਲਾ ਕੇ ਇੱਥੋਂ ਸਮਾਪਤੀ ਲੈ ਜਾਣੀ ਹੈ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।